ਸਾਡੀ ਮੁਰਾਦ ਨੂਰ ਗਿੱਲ ਜੀ।
ਬਹੁਤ ਸਾਰਾ ਪਿਆਰ ਸਤਿਕਾਰ ਸਾਰਿਆਂ ਨੂੰ। ਸਬਰ ਹੰਢਾ ਕੇ ਹੱਸਦੇ ਮੁਖ ਚੋਂ ਆਇਆ ਸੀ, ਅਗਲੇ ਦੁੱਖ ਲਈ ਪਿਛਲੇ ਦੁੱਖ ਚੋਂ ਆਇਆ ਸੀ। ਸਬਰ ਹੰਢਾ ਕੇ ਹੱਸਦੇ ਮੁਖ ਚੋਂ ਆਇਆ ਸੀ, ਅਗਲੇ ਦੁੱਖ ਲਈ ਪਿਛਲੇ ਦੁੱਖ ਚੋਂ ਆਇਆ ਸੀ। ਰੱਬਾ ਕੇਰਾਂ ਮਿਲ ਤੇ ਫਿਰ ਸਮਝਾ ਮੈਨੂੰ, ਇਹ ਸਭ ਲਈ ਮੈਂ ਮਾਂ ਦੀ ਕੁੱਖ ਚੋਂ ਆਇਆ ਸੀ। ਉੱਗਦੀ ਜਵਾਨੀ ਨੁਕਸਾਨ ਕਿੰਨਾ ਹੋ ਗਿਆ, ਲੋਕੀ ਆਖ ਦਿੰਦੇ ਨੇ ਜਵਾਨ ਕਿੰਨਾ ਹੋ ਗਿਆ। ਹੱਦ ਹੈ ਜ਼ਮਾਨਾ ਬੰਦ ਕਮਰੇ ਨਹੀਂ ਵੇਖਦਾ, ਆਪਾਂ ਹੱਥ ਫੜੇ ਤੇ ਹੈਰਾਨ ਕਿੰਨਾ ਹੋ ਗਿਆ। ਨਫ਼ਰਤ ਵੇਖਦੀ ਨਹੀਂ ਮਾੜਾ ਚੰਗਾ ਬੋਲਿਆ, ਮੁਹੱਬਤ ਨਹੀਂ ਵੇਂਹਦੀ ਅਪਮਾਨ ਕਿੰਨਾ ਹੋ ਗਿਆ। ਤੇ ਮਾਂ ਹੋਊ ਸੋਚਦੀ ਕੋਈ ਪਿਆਰ ਵਿੱਚ ਕਮੀ ਸੀ, ਮਾਂ ਹੋਊ ਸੋਚਦੀ ਕੋਈ ਪਿਆਰ ਵਿੱਚ ਕਮੀ ਸੀ, ਅੱਲ੍ਹੜਾਂ ਲਈ ਪੁੱਤ ਪਰੇਸ਼ਾਨ ਕਿੰਨਾ ਹੋ ਗਿਆ। ਉਹਨੂੰ ਗਲੇ ਲਗਾਉਣ ਸਮੇਂ ਜਦ ਥਰਥਰਾਹਟ ਹੋਈ, ਅਹਿਸਾਸ ਹੋਇਆ ਕਿਰਦਾਰਾਂ ਵਿੱਚ ਨਹੀਂ ਕੋਈ ਗਿਰਾਵਟ ਹੋਈ। ਵੱਧ ਤੋਂ ਵੱਧ ਮੁਹੱਬਤ ਕੀਤੀ ਤੇ ਘੱਟੋ ਘੱਟ ਹੱਥ ਫੜੇ, ਉਹ ਵੀ ਡਰ ਕੇ ਛੱਡ ਛੁੱਟ ਦਿੱਤੇ ਜਦ ਕੋਈ ਆਹਟ ਹੋਈ। ਤੇ ਕੰਮ ਬਗੈਰਤ ਤੂੰ ਵੀ ਕੋਈ ਕੀਤਾ ਭਾਵੇਂ ਮੰਨੇ ਨਾ, ਕੰਮ ਬਗੈਰਤ ਤੂੰ ਵੀ ਕੋਈ ਕੀਤਾ ਭਾਵੇਂ ਮੰਨੇ ਨਾ, ਐਵੇਂ ਤਾਂ ਨਹੀਂ ਬੋਲਾਂ ਦੇ ਵਿੱਚ ਹਿਚਕਚਾਹਟ ਹੋਈ। ਤੇ ਮਹਿਰਮ ਮਹਿਫਿਲ ਮਹਿਲਾਂ ਪਿੱਛੇ ਮੈਂ ਵੀ ਬਹੁਤਾ ਭੱਜਿਆ ਹਾਂ, ਮਹਿਰਮ ਮਹਿਫਿਲ ਮਹਿਲਾਂ ਪਿੱਛੇ ਮੈਂ ਵੀ ਬਹੁਤਾ ਭੱਜਿਆ ਹਾਂ, ਸ਼ਿਕਾਇਤ ਨਹੀਂ ਕਰਦਾ ਪਰ ਸੱਚੀ ਬੜੀ ਥਕਾਵਟ ਹੋਈ। ਤੇ ਮਾਂ ਦੀ ਅੱਖ ਨਾਲ ਦੇਖੀ ਦੁਨੀਆ ਸਾਰੇ ਸੋਹਣੇ ਲੱਗੇ, ਮਾਂ ਦੀ ਅੱਖ ਨਾਲ ਦੇਖੀ ਦੁਨੀਆ ਸਾਰੇ ਸੋਹਣੇ ਲੱਗੇ, ਬਾਪ ਦੀ ਅੱਖ ਨਾਲ ਦੇਖੀ ਜਦ ਬੜੀ ਘਬਰਾਹਟ ਹੋਈ। ਇੱਕ ਤਾਂ ਸਾਡਾ ਅੱਗੇ ਹੀ ਕੋਠਾ ਬੈਠਾ ਏ, ਇੱਕ ਤਾਂ ਸਾਡਾ ਅੱਗੇ ਕੋਠਾ ਬੈਠਾ ਏ, ਉੱਤੋਂ ਜੜ ਵਿੱਚ ਰਾਖਵਾਂ ਕੋਟਾ ਬੈਠਾ ਏ। ਬੈਠਾ ਪੁੱਤਰ ਵੱਡਾ ਬੇਰੁਜ਼ਗਾਰੀ ਨਾਲ, ਉਹਦੇ ਮਗਰ ਹੀ ਸਾਡਾ ਛੋਟਾ ਬੈਠਾ ਏ। ਤੇ ਜਿਨ੍ਹਾਂ ਦੇ ਤੂੰ ਸੁਪਨੇ ਵੇਹਨਾ ਉਹਨਾਂ ਨਾਲ, ਜਿਨ੍ਹਾਂ ਦੇ ਤੂੰ ਸੁਪਨੇ ਵੇਹਨਾ ਉਹਨਾਂ ਨਾਲ, ਸੁਣਿਆ ਕਦੀ ਕੋਈ ਮਾੜਾ ਮੋਟਾ ਬੈਠਾ ਏ? ਤੇ ਉਹਨੂੰ ਕਿੱਦਾਂ ਆਖਾਂ ਅੰਦਰ ਕੁਛ ਵੀ ਨਹੀਂ, ਉਹਨੂੰ ਕਿੱਦਾਂ ਆਖਾਂ ਅੰਦਰ ਕੁਛ ਵੀ ਨਹੀਂ, ਬੂਹੇ ਵਿੱਚ ਜੋ ਲੈ ਕੇ ਲੋਟਾ ਬੈਠਾ ਏ। ਤੇ ਖੈਰ ਏਨੇ ਨਾ ਮਾਂ ਅਜੇ ਵੀ ਤੁਰੀ ਫਿਰੇ, ਖੈਰ ਏਨੇ ਨਾ ਮਾਂ ਅਜੇ ਵੀ ਤੁਰੀ ਫਿਰੇ, ਵਿਹੜੇ ਦੇ ਵਿੱਚ ਜਿਗਰ ਦਾ ਟੋਟਾ ਬੈਠਾ ਏ। ਤੇ ਆਖਰੀ ਗਜ਼ਲ ਜਿਹਦੇ ਤੇ ਮੈਂ ਆਪ ਨਹੀਂ ਖਰਾ ਉਤਰਿਆ ਹਜੇ ਤੱਕ, ਗਜ਼ਲ ਦੇ ਨਾਂ ਤੇ ਔੜਦਾ ਬਸ ਪਿਆਰ ਸਾਨੂੰ ਸਭ ਨੂੰ, ਕੌਣ ਕਹੇਗਾ ਚੰਗਾ ਸਾਹਿਤਕਾਰ ਸਾਨੂੰ ਸਭ ਨੂੰ। ਆਪਾਂ ਸੀਮਤ ਰਹਿ ਗਏ ਕੇਵਲ ਚੰਡੀਗੜ੍ਹ ਦੀ ਅੱਲੜ ਤੇ, ਆਪਾਂ ਸੀਮਤ ਰਹਿ ਗਏ ਕੇਵਲ ਚੰਡੀਗੜ੍ਹ ਦੀ ਅੱਲੜ ਤੇ, ਯਾਦ ਕਿਉਂ ਨਹੀਂ ਚੰਬੇ ਦੀ ਮੁਟਿਆਰ ਸਾਨੂੰ ਸਭ ਨੂੰ। ਤੇ ਭਾਵ ਕਲਪਨਾ ਬਿੰਬ ਸਿਰਜਣਾ ਸਾਡੇ ਵੱਸ ਦੀ ਗੱਲ ਕਿੱਥੇ, ਭਾਵ ਕਲਪਨਾ ਬਿੰਬ ਸਿਰਜਣਾ ਸਾਡੇ ਵੱਸ ਦੀ ਗੱਲ ਕਿੱਥੇ, ਬਸ ਸਹੀ ਚਾਹੀਦਾ ਅੱਖਰਾਂ ਦਾ ਆਕਾਰ ਸਾਨੂੰ ਸਭ ਨੂੰ। ਤੇ ਸਰਦਾਰ ਲਾਉਣ ਨਾ ਨਾਂ ਤੇ ਭਾਵੇਂ ਭਾਰਾ ਲੱਗਣ ਲੱਗ ਪਿਆ, ਸਰਦਾਰ ਲਾਉਣ ਨਾ ਨਾਂ ਤੇ ਭਾਵੇਂ ਭਾਰਾ ਲੱਗਣ ਲੱਗ ਪਿਆ, ਪਰ ਪੱਗਾਂ ਦਾ ਵੀ ਓਨਾ ਹੀ ਲੱਗਦਾ ਭਾਰ ਸਾਨੂੰ ਸਭ ਨੂੰ। ਤੇ ਨੂਰ ਦੁਨੀਆ ਸਾਹਮਣੇ ਖੁਦ ਨੂੰ ਕਵੀ ਅਖਵਾਉਣ ਲਈ, ਨੂਰ ਦੁਨੀਆ ਸਾਹਮਣੇ ਖੁਦ ਨੂੰ ਕਵੀ ਅਖਵਾਉਣ ਲਈ, ਇਹ ਗਜ਼ਲ ਨਾਲ ਦੇਵੇਗਾ ਹੁਣ ਚਾਰ ਸਾਨੂੰ ਸਭ ਨੂੰ। ਅੱਜ ਤੱਕ ਜਿਹਦੇ ਜਿਹਦੇ ਨਾਲ ਵੀ ਸਾਕ ਰਹੇ, ਬੇਸ਼ੱਕ ਬੁਰੇ ਰਹੇ ਪਰ ਐਨ ਪਾਕ ਰਹੇ। ਨਹੀਂ ਸਾਡੇ ਨਹੀਂ ਮੋਢੇ ਭਿੜੇ ਬਾਜ਼ਾਰਾਂ 'ਚ, ਫਿਲਮਾਂ ਵਾਂਗੂ ਨਹੀਂ ਹੁੰਦੇ ਇਤਫਾਕ ਰਹੇ। ਤੇ ਜਾਣ ਗਏ ਸੀ ਚੰਗੇ ਪਾਸੇ ਚੱਲਿਆ ਆਂ, ਜਾਣ ਗਏ ਸੀ ਚੰਗੇ ਪਾਸੇ ਚੱਲਿਆ ਆਂ, ਜਾਣ ਬੁੱਝ ਕੇ ਲਾਉਂਦੇ ਮਗਰੋਂ ਹਾਕ ਰਹੇ। ਤੇ ਆਪ ਵੀ ਮਨ ਤੋਂ ਲੈ ਤੇ ਲਾਹ ਦੇ ਬਾਕੀ ਵੀ, ਆਪ ਵੀ ਮਨ ਤੋਂ ਲੈ ਤੇ ਲਾਹ ਦੇ ਬਾਕੀ ਵੀ, ਗੱਲ ਹੀ ਮੁੱਕੇ ਕਿਸੇ ਦੀ ਵੀ ਨਾ ਝਾਕ ਰਹੇ। ਤੇ ਸੀਨੇ ਲੱਗਣਾ ਛੱਡ ਤੇ ਅਫਸਰ ਲੱਗ ਜਾ ਕੇ, ਸੀਨੇ ਲੱਗਣਾ ਛੱਡ ਤੇ ਅਫਸਰ ਲੱਗ ਜਾ ਕੇ, ਸਮਝਿਆ ਕਰ ਹੁਣ ਆਪਾਂ ਨਹੀਂ ਜਵਾਕ ਰਹੇ।